ਸਾਰੇ ਜੱਗ ਨੂੰ ਹਰਾ ਕੇ ਮਾਏ ਜਦ ਲੈ ਦੁਨੀਆ ਤੇ ਆਈ। ਸਾਰੇ ਜੱਗ ਨੂੰ ਹਰਾ ਕੇ ਮਾਏ ਜਦ ਲੈ ਦੁਨੀਆ ਤੇ ਆਈ। ਅੱਜ ਕਿਉਂ ਮਾਏ ਆਪਣੇ ਹੱਥੀਂ ਕਰਤੀ ਧੀ ਪਰਾਈ? ਅੱਜ ਕਿਉਂ ਮਾਏ ਆਪਣੇ ਹੱਥੀਂ ਕਰਤੀ ਧੀ ਪਰਾਈ? ਸੁਣ ਨੀ ਮੇਰੀਏ ਭੋਲੀਏ ਮਾਏ, ਤੇਰੇ ਅੱਗੇ ਅਰਜ਼ ਗੁਜ਼ਾਰਾਂ। ਸੁਣ ਨੀ ਮੇਰੀਏ ਭੋਲੀਏ ਮਾਏ, ਤੇਰੇ ਅੱਗੇ ਅਰਜ਼ ਗੁਜ਼ਾਰਾਂ। ਪਤਾ ਨੀ ਲੱਗਿਆ ਕਦ ਮੈਂ ਹੋ ਗਈ ਕੂੰਜਾਂ ਤੋਂ ਡਾਰਾਂ। ਪਤਾ ਨੀ ਲੱਗਿਆ ਕਦ ਮੈਂ ਹੋ ਗਈ ਕੂੰਜਾਂ ਤੋਂ ਡਾਰਾਂ। ਇੱਕ ਦਿਹਾੜੀ ਹੋਰ ਤੂੰ ਰੱਖ ਲੈ, ਜਿੱਥੇ ਰੱਖੀ ਵਰ੍ਹੇ 18। ਇੱਕ ਦਿਹਾੜੀ ਹੋਰ ਤੂੰ ਰੱਖ ਲੈ, ਜਿੱਥੇ ਰੱਖੀ ਵਰ੍ਹੇ 18। ਨਾਲ ਤੇਰੇ ਮੈਂ ਖੇਡਾਂ ਪੋਤਿਆਂ ਮਾਣਾਂ ਮੌਜ ਬਹਾਰਾਂ। ਨਾਲ ਤੇਰੇ ਮੈਂ ਖੇਡਾਂ ਪੋਤਿਆਂ ਮਾਣਾਂ ਮੌਜ ਬਹਾਰਾਂ। ਬਾਬਲ ਮੇਰੇ ਦਿਆ ਰਾਜਕੁਮਾਰਾ, ਨਾ ਲੱਗਣ ਤੱਤੀਆਂ ਹਵਾਵਾਂ। ਬਾਬਲ ਮੇਰੇ ਦਿਆ ਰਾਜਕੁਮਾਰਾ, ਨਾ ਲੱਗਣ ਤੱਤੀਆਂ ਹਵਾਵਾਂ। ਬਾਦਸ਼ਾਹ ਮੇਰਾ ਵੀਰ ਇਸ ਘਰ ਦਾ, ਨਾ ਕੋਈ ਹੱਕ ਜਤਾਵਾਂ। ਬਾਦਸ਼ਾਹ ਮੇਰਾ ਵੀਰ ਇਸ ਘਰ ਦਾ, ਨਾ ਕੋਈ ਹੱਕ ਜਤਾਵਾਂ। ਨਾ ਧੀਏ ਤੈਨੂੰ ਰੱਖ ਨੀ ਸਕਦੀ, ਤੇਰੇ ਮੁੱਕ ਗਏ ਚੋਗ ਖਿਲਾਰੇ। ਨਾ ਧੀਏ ਤੈਨੂੰ ਰੱਖ ਨੀ ਸਕਦੀ, ਤੇਰੇ ਮੁੱਕ ਗਏ ਚੋਗ ਖਿਲਾਰੇ। ਮੱਥੇ ਚਮਕੇ ਤੇਰੇ ਧੁੱਪ ਖੁਸ਼ੀਆਂ ਦੀ, ਹਾਸੇ ਲੈਣ ਹੁਲਾਰੇ। ਮੱਥੇ ਚਮਕੇ ਤੇਰੇ ਧੁੱਪ ਖੁਸ਼ੀਆਂ ਦੀ, ਹਾਸੇ ਲੈਣ ਹੁਲਾਰੇ। ਆਪਣੇ ਘਰ ਤੂੰ ਰਾਜ ਕਰੇ, ਤੇਰੇ ਸਤਿਗੁਰੂ ਕਾਜ ਸਵਾਰੇ। ਆਪਣੇ ਘਰ ਤੂੰ ਰਾਜ ਕਰੇ, ਤੇਰੇ ਸਤਿਗੁਰੂ ਕਾਜ ਸੰਵਾਰੇ।
ਆਪਣੇ ਹੱਥੀਂ ਤੋਰ ਕੇ ਧੀਆਂ, ਨਾ ਮਾਪੇ ਦਿਲੋਂ ਵਿਸਾਰੇ। ਆਪਣੇ ਹੱਥੀਂ ਤੋਰ ਕੇ ਧੀਆਂ, ਨਾ ਮਾਪੇ ਦਿਲੋਂ ਵਿਸਾਰੇ।